ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੋਈ ਭੂਈ ਆ ਗਿਆ ਸੱਜਣੋ ਤੇ ਤਹਿਸੀਲ ਖਡੂਰ ਸਾਹਿਬ ਆ ਗਈ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਦੋ ਐਨੀਮਲ ਇਸ ਘਰੋਂ ਵਿਕਰੀ ਵਾਲੇ ਵਿਖਾਵਾਂਗੇ ਸੱਜਣੋ। ਬਿਲਕੁਲ ਤਾਜੀ ਸੂਈ ਵੀ ਰਾਤ ਦੀ ਝੋਟੀ ਨੀਲੀ ਰਾਵੀ ਦੀ ਤੇ ਕੱਟੀ ਨੂੰ ਜਨਮ ਦੇਤਾ, ਸਾਹਮਣੇ ਸਕਰੀਨ ਤੇ ਚੱਲੀ ਜਾਂਦੀ ਆ। ਤੇ ਇੱਕ ਸੱਜਣੋ ਆ ਵੀ ਸੂਈ ਸਵਾਈ ਬਿਲਕੁਲ ਤਾਜੀ ਹਾਜ਼ਰ ਨਾਜ਼ਰ, ਕਿੰਨੇ ਦਿਨ ਹੋ ਗਏ, ਕੀ ਲੇਖਾ ਜੋਖਾ ਇਹਦਾ ਆਪਾਂ ਪੁੱਛ ਲਾਂਗੇ, ਕਿੰਨਾ ਦੁੱਧ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰਿਓ ਖਰੀਦਦਾਰੀ। ਆਜੋ ਇਹਦੇ ਤੋਂ ਕਰ ਲੈਨੇ ਆ ਸ਼ੁਰੂ, ਲਈਏ ਡਿਟੇਲ ਆਪਾਂ ਗੁਰਵੇਲ ਵੀਰ ਤੋਂ।
ਬੱਚਾ ਨਾ।
ਗੁਰਵੇਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ?
ਬੜੀ ਕਿਰਪਾ ਵੀਰ ਜੀ ਗੁਰੂ ਮਹਾਰਾਜ ਦੀ, ਬਹੁਤ ਵਧੀਆ ਵੀਰ ਜੀ, ਬਹੁਤ ਜ਼ਿਆਦਾ, ਬਹੁਤ ਵੀਰ ਜੀ, ਬਹੁਤ ਭਰਾਵਾਂ ਦੀ ਵੀ ਤੇ ਗੁਰੂ ਮਹਾਰਾਜ ਦੀ ਵੀ।
ਕਿਰਪਾ, ਚੜ੍ਹਦੀ ਕਲਾ ਨਾ? ਸ਼ੁਕਰ ਆ ਮਾਲਕ ਦਾ ਹਨਾ ਵੀ ਗੁਰੂ ਰਾਮਦਾਸ ਮਿਹਰ ਹੀ ਰੱਖੇ, ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ ਬਖਸ਼ੇ ਹਨਾ।
ਹਾਂਜੀ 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 ਹਾਂਜੀ। ਮੈਂ ਤਾਂ ਬਿਲਕੁਲ ਜੀ, ਬਿਲਕੁਲ ਵੀਰ ਜੀ, ਬਿਲਕੁਲ ਪਰਮਾਤਮਾ ਦੇ ਸਿਰ ਤੇ ਆ ਜੀ।
ਬਿਲਕੁਲ। ਤੇ ਸਾਹਿਬ ਆਪਣਾ ਐਡਰੈਸ ਇੱਥੋਂ ਦਾ?
ਹਾਂਜੀ ਹਾਂਜੀ। ਮੇਰਾ ਭਾਜੀ ਪਿੰਡ ਵਈਂਪੂਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਜੀ।
ਓਕੇ।
ਹਾਂਜੀ। ਮੋਬਾਈਲ ਨੰਬਰ ਜੀ 9056650008, 9056850008।
ਤੇ ਬਾਕੀ ਆਪਣਾ ਵਪਾਰ ਦਾ ਕੰਮ ਆ, ਰੂਟੀਨ ਚ ਪਸ਼ੂ ਆਉਂਦੇ ਆ ਹਨਾ, ਤੇ ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਵੀ ਹੀਰਾ ਪਸ਼ੂ ਲਈਏ।
ਵਪਾਰ ਦਾ ਬਿਲਕੁਲ ਭਾਜੀ, ਬਿਲਕੁਲ ਬਿਲਕੁਲ, ਚੰਗੇ ਤੋਂ ਚੰਗੇ ਲਈਦਾ ਆਪਣੇ ਲੋਕ, ਕੋਸ਼ਿਸ਼ ਤੇ ਆ। ਬਿਲਕੁਲ ਵੀਰ ਜੀ, ਲੈਣਾ ਵੀ ਜਿਹੜਾ ਲਾਮਾ ਨਾ ਆਵੇ, ਆਪ ਤਸੱਲੀ ਕਰਕੇ ਤੇ ਫੇਰ ਮੈਂ ਲਿਆਉਣੀ ਆ।
ਹਾਂ ਹਾਂ,
ਨਹੀਂ ਤੇ ਇਹ ਨਹੀਂ ਆ ਵੀ ਜੇ ਕੋਈ ਸਸਤੀ ਮਿਲਦੀ ਦਵਾ ਦਵਾ ਚੁੱਕ ਲਓ, ਉਹ ਕੰਮ ਨਹੀਂ ਕਰਨਾ, ਲਾਮਾ ਨਹੀਂ ਲੈਣਾ ਆਪਾਂ।
ਨਹੀਂ ਚਾਹੀਦਾ ਵੀ ਨਹੀਂ ਯਾਰ। ਹਾਂ, ਗਾਹਕ ਫੇਰ ਹੀ ਜੁੜਦੇ ਭੈਣ ਭਰਾ ਹਨਾ।
ਹਾਂ ਬਿਲਕੁਲ ਵੀਰ ਜੀ, ਬਿਲਕੁਲ। ਕੋਈ ਮੰਨ ਲਓ ਵੀਰ ਜੀ ਆਪਾਂ ਤੇ ਦਿਹਾੜੀ ਲਾ ਕੇ ਲੈ ਆਵਾਂ, ਗੱਲ ਕੋਈ ਨਹੀਂ, ਕਿ ਭੈਣ ਭਰਾ ਨੇ ਆਨਲਾਈਨ ਮੰਗਾਉਣੀ ਨਾ ਜਿਹਨੇ ਵੀਰ ਜੀ, ਉਹਨੂੰ ਦਿੱਕਤ ਆਉਂਦੀ ਬਾਅਦ ਚੋਂ।
ਹਾਂ, ਮੁੜ ਕੇ ਬੜਾ ਔਖਾ ਹਨਾ।
ਹਾਂ ਬਿਲਕੁਲ ਵੀਰ ਜੀ, ਨਾਲੇ ਤੇ ਉਹ ਆਪਸ 'ਚ ਵੀ ਬਹਿਸਾਂਗੇ, ਉਹਨੇ ਵੀ ਵੀਰ ਜੀ ਪੈਸੇ ਦੇਣੀ ਰਕਮ ਇੰਨੀ।
ਹਾਂ, ਬਸ ਕਸੂਰ ਉਹਦਾ ਵੀ ਨਹੀਂ
ਹਾਂ ਬਿਲਕੁਲ ਵੀਰ ਜੀ, ਜੀ ਚੰਗੀ ਦੇਵਾਂਗੇ ਤੇ ਹਾਂ ਪੈਸੇ ਜੋ ਚੰਗੇ ਲੈਣੇ ਆ।
ਤੇ ਵਾਕਈ ਮੁੜ ਕੇ ਗਾਹਕ ਓਕੇ ਰਿਪੋਰਟ ਹੀ ਰਹਿੰਦਾ।
ਮੈਂ ਨਾ ਵੀਰ ਜੀ ਪਰਵਾਹ ਕੋਈ ਨਹੀਂ, ਆਪਾਂ ਜਿਹੜਾ ਡੰਗਰ ਦੇਵਾਂਗੇ ਲਾਮਾ ਨਹੀਂ, ਨਾ ਕਦੀ ਆਇਆ ਤੇ ਨਾ ਮਹਾਰਾਜ ਦੀ ਕਿਰਪਾ ਨਾਲ ਹੋਣਾ ਹੀ। ਇੰਨੀ ਕਿ ਆਪਣੇ ਲੋਕ ਕੋਸ਼ਿਸ਼ ਇਹ ਕਰੀਦੀ ਕਿਤੇ ਕਿਸਮਤ ਮਾੜੀ ਨਾ ਹੋਵੇ।
ਠੀਕ, ਹਾਂ, ਹੁੰਦਾ ਹੁੰਦਾ ਹੁੰਦਾ।
ਹਾਂ ਬਿਲਕੁਲ, ਹਾਂ
ਤੇ ਫਿਰ ਮਗਰਲੇ ਜਾਨਵਰ ਤਾਂ ਮਾਲਕ ਦੀ ਕਿਰਪਾ ਨਾਲ ਸਾਰੇ।
ਬਿਲਕੁਲ। ਮੈਂ ਨਾ ਵੀਰ ਜੀ ਬੜੇ ਭਰਾਵਾਂ ਨੇ ਫੋਨ ਚੁੱਕੇ ਨਹੀਂ ਗਿਆ ਫੋਨ, ਸੌਰੀ ਉਹਨਾਂ ਭਰਾਵਾਂ ਲਈ ਵੀ ਚਲੋ ਮਈਆਂ ਤਿੰਨ ਹੀ ਜਾਣੀਆਂ ਤਿੰਨਾਂ ਬੰਦਿਆਂ ਕੋਈ, ਤੇ ਫੋਨ ਵੀਰ ਜੀ ਇੰਨੇ ਕੁ ਭਰਾਵਾਂ ਦੇ ਆਏ ਆ ਵੀ ਆਪਾਂ ਭਰਾਵਾਂ ਦਾ ਦੇਣ ਨਹੀਂ ਦੇ ਸਕਦੇ।
ਹਾਂ ਹਾਂ, ਦੇਣ ਨਹੀਂ ਦੇ ਸਕਦੇ ਹਨਾ, ਉਹਨਾਂ ਦੇ ਦਿਲੋਂ ਰਿਣੀ ਆ।
ਬਿਲਕੁਲ ਜੀ ਬਿਲਕੁਲ, ਹਾਂ ਹਾਂਜੀ ਹਾਂਜੀ। ਮੈਂ ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਜੀ।
ਤੇ ਅੱਜ ਫਿਰ ਨੀਲੀ ਦਾ ਨਗੀਨਾ ਲਿਆਏ ਇੱਕ।
ਨੀਲੀ ਵੀਰ ਜੀ ਸੂਈ ਜੇ ਰਾਤ ਦੀ 2 ਵਜੇ ਦੀ, 2:30 ਵਜੇ ਦੀ ਸੂਈ ਆ।
ਓਕੇ, 2 ਵਜੇ ਰਾਤ ਦੀ। ਠੀਕ ਆ।
ਤੇ ਬਾਕੀ ਕੱਟੀ ਨੂੰ ਇਹਨੇ ਜਨਮ ਦਿੱਤਾ, ਆਪ ਵੀ ਪੂਰੇ ਟੌਪ ਦੀ ਤੇ ਬੱਚਾ ਭਾਜੀ ਸਿਰਾ ਹੀ ਪਾਤਾ,
ਹਾਂ, ਕੱਟੀ ਵੀ ਸਿਰੇ ਦੀ ਤੇ ਆਪ ਵੀ ਸਿਰੇ ਦੀ।
ਆਪ ਵੀ ਸਿਰੇ ਦੀ। ਤੇ ਵੀ ਜੀ ਦੂਜਾ ਸੂਆ, ਕੰਨੀਆਂ ਵਾਲੇ ਦੰਦ ਭੰਨੇ ਜੇ, ਚੁੱਕਣ ਡਈ ਅਜੇ ਛੇ ਨਹੀਂ, ਲਾਸਟ ਵਾਲੇ ਕੰਨੀਆਂ ਵਾਲੇ, ਲਾਸਟ ਵਾਲੇ।
ਸੂਆ ਦੂਜਾ। ਓਕੇ, ਸ਼ੈਗ ਵਾਲੇ ਲਾਸਟ ਵਾਲੇ ਜਿਹੜੇ 8 ਵਾਲੇ।
ਹਾਂ ਹਾਂਜੀ ਹਾਂਜੀ, ਛਿੱਗੀ ਹੋ ਗਈ।
ਛਿੱਗੀ ਹੋ ਗਈ, ਜਵਾਨ ਹੁੰਦੀ ਪਈ ਆ,
ਹਾਂ, ਜਵਾਨ ਹੁੰਦੀ ਪਈ ਵੀ ਜੀ, ਇਹਦੇ ਝੋਟੀ ਆ ਦੂਜੇ ਸੂਬੇ, ਪਰ ਥਣ ਲੱਗਾ ਹੈ ਜਿੱਦਾਂ ਨਾ ਵੀ ਪਤਾ ਨਹੀਂ ਕੱਲ ਨੂੰ ਹੀ ਗੱਲਾਂ ਕਮਾਲਾਂ ਹੀ ਕਰ ਗਈ ਆ।
ਕਮਾਲਾਂ ਹੀ ਕਰ ਗਈ।
ਹਾਂ
ਤੇ ਬੌਲਾ ਬੁਲਾ ਥੋੜੀਆਂ ਬਹੁਤੀਆਂ ਧਾਰਾਂ ਧੂਰਾਂ ਚ।
ਵੀਰ ਜੀ, ਥਣ ਦੋ ਤੇ ਜਿਹੜੇ ਨਾ ਉੱਲੇ ਕੱਟੀ ਨੇ ਰੱਜੀ ਪੂਰੀ ਰਜਾ ਕੇ ਨਾ, ਤੇ ਕਿਲੋ ਕੁ ਚੋਇਆ, ਆਪਾਂ ਨਹੀਂ ਕਹਿਣਾ ਵੀ 5 ਕਿਲੋ ਚੋ ਲਿਆ, ਕਿਲੋ ਇੱਕ ਚੋਇਆ ਬਸ ਇਹ ਖਾਣ ਖੂਣ ਜੋਗਾ, ਸਵਾਦ ਸੂਦ ਵੇਖਿਆ ਖਾਣ ਦਾ।
ਹਾਂ ਠੀਕ ਆ, ਆਹ ਵਿਹਲੀ ਕਰਨੀ ਵੀ ਨਹੀਂ ਚਾਹੀਦੀ ਹੈ ਨਾ। ਤੇ ਬਾਕੀ 100 ਦੀ 100 ਚੋਣ ਨਿਕਲੀ।
ਮੈਂ ਨਾ ਵੀ ਜੀ ਧਾਰਾ ਮਾਰ ਕੇ ਮੈਂ ਕੋਕੇ ਵਰਗੀ ਆ, ਮੈਂ ਨਾ ਵੀ ਜੀ ਟਪਾ ਦਾਂਗੇ ਹਵੇਲੀ ਦੀ ਕੰਧ ਅੱਜ ਕੇ,
ਠੀਕ ਆ, ਜਾਂਦੀ ਹੈ ਗਵਾਂਢੀਆਂ ਘਰੇ ਧਾਰ। ਠੀਕ ਆ, ਭਾਵੇਂ ਦੂਜੀ ਮੰਜ਼ਲ ਤੇ ਵੀ ਜਾ ਵੜੇ।
ਚਾੜ ਦਾਂਗੇ ਵੀ ਜੀ, ਚਾੜ ਦਾਂਗੇ ਟੈਂਕੀ।
ਓਕੇ, 6 ਕੱਢ ਦਨੇ ਚਾਦਰ ਥਾਣੀ ਹੈ।
ਨਹੀਂ ਵੀ ਜੀ, ਬਹੁਤ ਸੋਹਣੀ ਚੋਣ ਆ ਮਹਾਰਾਜ ਦੀ ਕਿਰਪਾ ਨਾਲ, ਬਹੁਤ ਸੋਹਣੀ ਚੋਣ ਆ।
ਸ਼ੁਕਰ ਆ ਰੱਬ ਦਾ। ਤੋਰ ਕਰਾ ਜੋ ਉਹਦੇ ਚੱਕੇ ਦੀ ਵੀਰੇ।
ਖੋਲ ਇਹ ਵੀ ਜੀ ਗੱਭਣ ਲਈ ਦਾ ਡਰ ਹੁੰਦਾ ਕਈ ਚੀਜ਼ਾਂ, ਪਰ ਮਹਾਰਾਜ ਦੀ ਕਿਰਪਾ ਨਾਲ ਬਹੁਤ ਸੁਥਰੀ ਆ।
ਹਾਂ, ਤੇ ਬਾਕੀ ਸੌਰੀ ਜੇਰ ਜੂਰ ਓਕੇ ਪੈ ਗਈ ਹੈ ਨਾ।
ਓਕੇ ਵੀ ਜੀ, ਡਨ ਆ ਪੂਰੀ,
ਠੀਕ ਆ, ਧੰਨਵਾਦ। ਲਓ ਵੀ ਸੱਜਣੋ, ਦੋ ਆ ਨੀਲੀ ਰਾਵੀ ਦੀਆਂ, ਇੱਕ ਨਹੀਂ, ਕਿਉਂਕਿ ਜਾਨਵਰ ਬਹੁਤ ਪਿਆਰਾ ਦੇ ਗਈ ਆ ਤੇ ਬੜੇ ਪਿੱਠ ਪੁੜੇ ਉੱਚੇ ਦੀ ਆ ਤੇ ਚੋਣ 100 ਦੀ 100। ਤੇ
ਬਹੁਤ ਚੰਗੀ ਵੀ ਜੀ, ਬਹੁਤ ਜ਼ਿਆਦੀ ਪਿਓਰ ਨੀਲੀ ਆ ਇਹ।
ਹਾਂ, ਨਹੀਂ ਵਾਕਿਆ ਹੀਰਾ ਵੇਖੋ।
ਹਾਂਜੀ ਵੀਰ ਜੀ, ਮਾਲ ਤੇ ਚਲੋ ਬੜਾ ਆਪਣੇ ਸਾਰੇ ਭੈਣ ਭਰਾ ਚੰਗਾ ਹੀ ਲੈਂਦੇ ਆ, ਪਰ ਵੀਰ ਜੀ ਕੱਟੀ ਇਹੋ ਜਿਹੀ ਕਿਤੇ ਕਰਮਾਂ ਨਾਲ ਮਿਲਦੀ, ਮਹਾਰਾਜ ਨੇ ਦਿੱਤੀ, ਚਲੋ ਬਹੁਤ ਚੰਗੀ ਦਿੱਤੀ ਆ।
ਹਾਂ ਹਾਂ, ਨਹੀਂ ਚੰਗੀ
ਇਹ ਸੂਈ ਸਵੇਰੇ ਤੜਕੇ ਸੂਈ ਆ, ਸੂਸ ਆ ਜੀ ਚਾਹੀਏ, ਐਨ ਪੁੜੇ ਪੜੇ ਚੱਕ ਜੀ।
ਆ। ਕੇਰਾਂ ਤਾਂ ਹਜੇ ਜਾਪੇ ਚ ਹੀ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਬੱਚਾ ਲਾ ਕੇ ਧਾਰਾ ਮਾਰ ਕੇ ਹੁਣੇ ਬੰਨੋ ਇੱਥੇ ਮੈਂ ਧਾਰਾ ਮਾਰ।
ਨਹੀਂ ਵਾਕਿਆ। ਹਾਂ, ਬੰਨ ਦੇ ਕਰਾ ਦੇ ਦੋ ਦੋ ਧਾਰਾਂ ਚੈੱਕ।
ਬਿੱਲੀ ਮਣਕੀ ਅੱਖ ਦੇ ਵੀ ਜੀ, ਕੋਈ ਮਾਸਾ ਜਿੰਨਾ ਨੁਕਸ ਨਹੀਂ ਹੈਗਾ ਜੀ ਕਿਸੇ ਗੱਲੋਂ।
ਬਹੁਤ ਚੰਗੀ ਆ ਵੀ ਮੰਨ ਲਾ ਇਹ ਤਾਂ ਜਿਹੜੇ ਭੈਣਾਂ ਭਰਾ ਕੰਮ ਕਰਦੇ ਆ ਹਨਾ,
ਮੈਂ ਨਾ ਵੀ ਜੀ ਬਰੀਡਰ ਵੀਰ ਕੋ ਚਲ ਗਈ ਤੇ ਪਤਾ ਨਹੀਂ ਕਿੰਨੇ ਪੈਸਿਆਂ ਦੀ, ਚਲੋ ਉਹਦੀ ਸਮਝ ਆ ਜੀ।
ਉਹਦੀ ਸਮਝ ਆ।
ਹਾਂਜੀ ਹਾਂਜੀ।
ਤੇ ਬਾਕੀ ਸੂਲ ਚ ਗਾਂਹ ਜੇ ਅਗਲਾ ਟੀਕਾ ਲਵਾ ਲੂ, ਉਹ ਜੇ ਬੱਚੇ ਲੈ ਲੂ।
ਬੱਚੇ ਵੀ ਜੀ ਉਹੋ ਜਿਹੇ ਪਾ ਦੂ, ਉਹੋ ਜਿਹੇ ਦਿਖਣ ਹੀ ਡਿਆ ਵੀ ਜੀ, ਬੱਚਾ ਤੇ ਆਇਆ ਇਹਦਾ ਸਾਹਮਣੇ।
ਹਾਂ ਵਾਕਈ ਨਿੱਗਰ ਵੀ ਬੜੀ ਆਈ ਕੱਟੀ ਹਨਾ।
ਹਾਂ, ਮੈਂ ਨਾ ਵੀ ਜੀ ਕੱਟੀ ਵੇਖੋ
ਅਸਕਰ ਕੇਰਾਂ ਇਹ ਵੀ ਅੰਦਰੋਂ ਪੇਟ ਚੋਂ ਨਿਕਲੀ, ਫਿਰ ਜੇਰ ਪਈ, ਕੇਰਾਂ ਤਾਂ ਅੱਧੀ ਰਹਿ ਗਈ ਮੈਂ।
ਵੀ ਜੀ, ਚੰਗੇ ਟੀਕੇ ਦੀ ਕੱਟੀ ਆ ਜਿਹੜੀ ਏਡੀ ਜਾਨ ਚ ਆ, ਤੇ ਸਿਆਣੀ ਬੜੀ ਆ, ਚੁੰਗਾ ਆਪੇ ਚੁੰਗਣ ਲੱਗ ਪਈ, ਝਗਾਈ ਵੀ ਨਹੀਂ ਆ।
ਹਾਂ, ਨਹੀਂ ਵਾਕਿਆ ਹੀ ਠੀਕ ਆ।
ਅਸੀਂ ਇੱਥੇ ਬੰਨਤੀ ਅੱਗੇ ਤੇ ਇਹਨੇ ਆਪੇ ਰੀਝਾਂ ਲਾ ਲਈਆਂ ਆਪਣੀਆਂ ਦੋ ਥਣਾਂ ਦੀ ਉੱਲਿਆਂ ਨੇ, ਉੱਲੇ ਬੰਨੇ ਨੇ ਪੂਰੇ ਇੱਕ ਨਾਲ ਲੇੜ ਲਿਆ ਨੇ।
ਹਾਂ ਵੀ ਦੋ ਥਾਂ ਆਪੇ ਚੂਪਲ ਤੇ ਆ ਵੀ ਚੰਗਾ। ਚੱਲ ਆਪਾਂ ਅਗਲੇ ਨੂੰ ਬੱਚੇ ਬੁੱਚੇ ਤੇ ਪਤਾ ਲੱਗ ਜਾਂਦਾ ਵੀ ਸਹਿਮਤ ਓਕੇ ਰਿਪੋਰਟ ਆ।
ਮੈਂ ਨਾ ਵੀ ਜੀ ਧਾਰਾਂ ਦਾ ਪਤਾ ਲੱਗਦਾ ਇਹਦੇ ਬੋਲੇ ਦੇ ਆ।
ਅੱਧਾ ਅੱਧਾ ਪਸ਼ੂ ਲੈਣਾ ਸੌਖਾ ਹੋ ਜਾਂਦਾ ਭੈਣ ਭਰਾ ਨੂੰ ਵੀ ਹੁਣ 2 ਮਿੰਟ ਲੱਗਣੇ ਵੱਧ ਤੋਂ ਵੱਧ।
ਬਿਲਕੁਲ ਵੀ ਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਕਿ ਭੈਣ ਭਰਾ ਨੇ ਦੂਰੋਂ ਆਉਣਾ, ਫਿਰ ਦਿੱਕਤ ਆਉਂਦੀ ਵੀਰ ਜੀ ਅਗਲੇ ਨੂੰ।
ਆਉਂਦੀ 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 ਵਾਕਿਆ ਹੀ।
ਬਾਕੀ ਵੀ ਜੀ ਕੱਟੀ ਵੇਖੋ ਕਿੱਡੀ ਸੋਹਣੀ ਹੈ। ਚਲੋ ਮੈਂ ਤੇ ਸੋਹਣੀ ਸੋਹਣੀ ਹੈ ਹੀ ਆ, ਚਲੋ 100 ਦੀ 100 ਵਾ, ਕੱਟੀ ਵੀ ਬਹੁਤ ਸੋਹਣੀ, ਤੇ ਕੱਟੀ ਦੇ ਸਾਰੇ ਥਣ ਗੁਲਾਬੀ ਜੀ।
ਹਾਂ ਹਾਂ,
ਮੈਂ ਸਵੇਰੇ ਵੇਖਣ ਡਿਆ ਬੈਠੀ ਤੇ ਚਾਰੇ ਗੁਲਾਬੀ ਬਹੁਤ ਚੰਗੇ ਆ।
ਕਿਆ ਬਾਤ, ਚਾਰੇ ਥਾਣੀ ਗੁਲਾਬੀ। ਚਲੋ ਮਹਾਰਾਜ ਕਿਰਪਾ ਕਰੇ ਇਹਨਾਂ ਵੱਡੀਆਂ ਹੋ ਕੇ ਮੱਝਾਂ ਬਣਨਿਆ ਹਨਾ।
ਮਾਰ ਦੋ ਧਾਰਾਂ, ਕੋਈ ਨਹੀਂ ਆ ਬਹਾਦਰ ਜੀ ਬੰਨੋ ਮਾੜੀ ਜੀ,
ਓਕੇ,
ਤੇ ਬੰਨੋ ਮੈਂ ਫੜ ਦੇਣਾ।
ਬਾਕੀ ਧਾਰ ਧੂਰ ਲੈਂਦੀ ਆ ਹਨਾ।
ਬਹੁਤ ਮੈਂ ਵੇਖੋ ਧਾਰ ਕਿੱਦਾਂ ਲੈਂਦੀ ਹੈ।
ਹਾਂ, ਧਾਰ ਵਾਲੇ ਪਸ਼ੂ ਦਾ ਵਾਧਾ ਬਹੁਤ ਆ,
ਹਾਂਜੀ ਹਾਂਜੀ।
ਥਣ ਵੀ ਜੀ ਵੇਖੋ, ਥਣ ਵੇਖੋ ਕਿਹੜਾ ਲੱਗਾ ਇਹਨੂੰ।
ਕਿਉਂਕਿ ਧਾਰ ਵਾਲੇ ਪਸ਼ੂ ਦਾ ਦੁੱਧ ਵਾਲਾ
ਦੂਜੇ ਸੂਏ ਕੱਟੀ ਆ ਜੇ, ਥਣ ਵੇਖੋ ਕਿੱਡਾ ਟੌਪ ਦਾ। ਦੁੱਧ ਕਿਉਂ ਨਾ ਕੱਟੀ 16 ਕਿਲੋ ਭਰੂਗੀ, ਇਹਨੇ ਨਹੀਂ ਭਰਨਾ ਕਿੰਨੇ ਭਰਨਾ ਭਾਜੀ ਦੱਸੋ ਹੁਣ।
ਹਾਂ ਕਰਨਾ
ਨਾੜਾ ਨੂੜਾ ਵੇਖੋ ਕਿੱਦਾਂ।
ਵਾਕਿਆ ਹੀ ਵਾਕਿਆ।
ਬਹਾਨੇ ਦੇ ਵੀ ਨਾ ਕੋਈ ਕਸਰ ਨਹੀਂ ਵੀ ਜੀ, ਦੁੱਧ ਵੱਲੋਂ ਪਰਵਾਹ ਕੋਈ ਨਹੀਂ।
ਹਾਂ,
ਚਲੋ ਘਰ ਵਾਲਿਆਂ ਨੇ ਸਾਨੂੰ ਕਿਹਾ ਪਹਿਲੇ ਸੂਏ 16 17 ਕਿਲੋ ਚੋਇਆ, ਪਰ ਥਣਾਂ ਵੱਲ ਵੇਖ ਕੇ ਹੁਣ ਚਵਾਈ ਵੱਲ ਵੇਖ ਲਿਆ, 16 ਕਿਲੋ ਦੁੱਧ ਨੂੰ ਕੁਛ ਵੀ ਨਹੀਂ ਆਖਣਾ ਇਹਨੂੰ।
ਕੁਛ ਨਹੀਂ ਕਹਿੰਦਾ। ਨਹੀਂ, ਚੋਣ ਤਾਂ ਓਕੇ ਆ। ਅੱਛਾ, ਮਗਰਲਿਆਂ ਚ ਮਾਰ ਦੇ ਦੋ ਦੋ।
ਮਗਲਿਆਂ ਦੇ ਮਾਰ ਬਹੁਤ ਚੋਣ ਚੰਗੀ ਵੀਰ ਜੀ।
ਤੇ ਬਾਕੀ ਅਜੇ ਤੇਲ ਤੂਲ ਵੀ ਲਾਈ ਬੈਠੇ ਸੀ ਤੁਸੀਂ ਹਨਾ।
ਤੇਲ ਤੂਲ ਦੇ ਵਿੱਚ ਹੀ ਲਾਉਣਾ ਪੈਣਾ ਇਹਦੇ, ਛੱਡੀ ਜਦੋਂ ਕਮਾ।
ਨਹੀਂ, ਵਾਕਿਆ ਚੋਣ ਤਾਂ ਬਿਲਕੁਲ ਸਾਫ ਸੁਥਰਾ, ਭੂਰ ਛੱਟਾ ਨਾੜ ਗੰਢ ਹਨਾ।
ਚੋਣ ਵੀ ਜੀ ਬਹੁਤ ਜ਼ਿਆਦਾ ਚੰਗੀ ਹੈ। ਮੈਂ ਨਾ ਵੀ ਜੀ ਜਮਾ ਹੀ ਨਹੀਂ ਗੇ। ਲੈ ਪਹਿਲਾਂ ਤੂੰ ਲੈ ਲਾ।
ਕਿਆ ਬਾਤ, ਕਿਆ ਬਾਤ। ਧਾਰ ਦੀ ਸ਼ਕੀਨ ਆ।
ਬਾਹਲੀ ਵੀ ਜੀ ਚਵਾਈ ਵੇਖੋ ਕਿੱਦਾਂ ਕਿਤੇ ਭੂਰ ਨਹੀਂ ਭੋਰਾ ਵੀ ਕੋਈ ਛੱਟਾ ਨਹੀਂ ਕਿਤੇ, ਬਾਹਲੀ ਚੰਗੀ ਚਵਾਈ ਆ ਬਹੁਤ ਜ਼ਿਆਦੀ।
ਹਾਂ, ਓਕੇ ਰਿਪੋਰਟ ਆ ਹਨਾ। ਕਿਆ ਬਾਤ ਆ।
ਪੂਰੀ ਵੀ ਜੀ ਐਨ ਟੌਪ ਦੀ ਚਵਾਈ, ਟੌਪ ਦੀ ਜਿਹਨੂੰ ਕਹਿੰਦੇ।
ਠੀਕ ਆ ਸਾਹਿਬ ਜੀ। ਲਓ ਵੀ ਸੱਜਣੋ, ਤੁਹਾਨੂੰ ਧਾਰਾਂ ਦੋ ਦੋ ਜ਼ਰੂਰ ਚੈੱਕ ਕਰਾਤੀਆਂ।
ਉਹ ਬੱਚੇ ਨੂੰ ਖੜਾ ਦੇ ਬੰਦ ਕਰ, ਉਹ ਬੱਚੇ ਨੂੰ
ਪੀਲਾ ਬੋਲਾ, ਓਕੇ ਰਿਪੋਰਟ। ਤੇ ਸਾਹਿਬ ਦੇ ਕਿੰਨੇ ਦੀ ਦੇਣੀ ਆ ਆਪਾਂ? ਕਿਉਂਕਿ ਕੰਮ ਚੱਲਦਾ ਰੱਖਣਾ।
ਦੇਣ ਲੈਣ ਵਾਲਾ ਕੰਮ ਹੀ ਕਰਨਾ।
ਹਾਂ, ਕਿਉਂਕਿ ਆਪਾਂ ਬਾਹਲੀਆਂ ਕਮਾਈਆਂ ਨਹੀਂ ਕਰਨੀਆਂ, ਚੱਲਦਾ ਵਗਦਾ ਪਾਣੀ ਚੰਗਾ।
ਵੀ ਜੀ ਗੱਲ ਪਤਾ ਕੀ ਆ, ਜੇ ਹਿਸਾਬ ਨਾਲ ਝੋਟੀ ਆ,
ਹਾਂਜੀ,
ਚਲੋ ਸਾਰੇ ਭਰਾ ਪੈਸੇ ਲਾਉਂਦੇ ਆ, ਆਪਾਂ ਇਹਨੇ ਦੇ ਅਸੀਂ ਬੜੇ ਪੈਸੇ ਖਰਚ ਕੇ ਲਏ, ਸਾਨੂੰ ਪ੍ਰਮਾਤਮਾ ਦਿੱਤੀ ਆ। ਇਹੋ ਜਿਹੇ ਨਗੀਨੇ ਮਿਲਦੇ ਵੀਰ ਜੀ, ਪ੍ਰਮਾਤਮਾ ਵੱਲੋਂ ਕਿਰਪਾ ਹੋਵੇ ਤੇ ਫੇਰ ਹੀ ਮਿਲਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਵੀਰ ਜੀ ਝੋਟੀ ਤੇ ਆ ਜਿਹੋ ਜਿਹੀ ਹੈਗੀ, ਭਾਵੇਂ ਇਹਦਾ ਇੱਕ 80 ਮੰਗ ਲਈਏ, ਭਾਵੇਂ ਇੱਕ 70 ਮੰਗ ਲਈਏ, ਜਾਇਜ਼ ਹੈ ਵੀਰ ਜੀ ਕਿ ਨਜਾਇਜ਼ ਉਦਾਂ ਸਮੇਂ ਹਿਸਾਬ ਨਾਲ।
ਠੀਕ ਹੈ ਜੀ। ਹਾਂ, ਬਿਲਕੁਲ ਬਿਲਕੁਲ, ਮੰਗੀ ਜਾਂਦੇ ਲੋਕ।
ਵੀਰ ਜੀ ਸਿਰਫ ਇੱਕ 40 ਦੀ ਦੇਣੀ, ਦੋ ਛੱਡਾਂਗੇ, ਇੱਕ 38 ਦੀ ਝੋਟੀ ਦੇਣੀ ਸਿਰਫ।
1,38,000 ਦੀ।
ਔੜਦੀਆਂ ਵਾਲਾ ਕੰਮ ਹੈ ਕਿ ਨਹੀਂ ਦੱਸੋ?
ਹਾਂ, ਨਹੀਂ ਚੰਗੀ, ਇੱਕ ਵੀ ਨਹੀਂ ਦੋ ਹਨਾ।
ਦੇ ਲੈ ਉਹ ਛੋੜ ਹੀ ਹੋਣੀ 200 ਰੁਪਈਆ।
ਚਲੋ ਉਹ ਕੋਈ ਨਹੀਂ, ਜੇ ਕੋਈ ਭੈਣ ਭਰਾ ਫੋਨ ਲਾਊਗਾ ਨਾ ਉਹ ਆਪਣੇ ਸਮਝ ਵੇਖਾਂਗੇ।
ਹਾਂ ਵੀ ਚਲੋ ਕੋਈ ਨਹੀਂ, ਦਾਤਾ ਮਿਹਰ ਕਰੇ ਵੀ ਵਗਦਾ ਸਮੁੰਦਰ ਆ।
ਇਹ ਇੱਕ 38 ਦੀ ਹੋਣੀ ਆ। ਹਾਂ ਬਾਕੀ ਵੀਰ ਜੀ ਖਰੀ ਆ, ਸਾਰੇ ਬੰਨੇ ਚੋਣ ਵੱਲੋਂ ਠੰਡੀ ਵੀ ਆ, ਬੱਚਾ ਵੀ ਮਗਰ ਚੰਗਾ, ਕੋਈ ਕਸਰ ਨਹੀਂ ਮਹਾਰਾਜ ਦੀ ਕਿਰਪਾ ਨਾਲ।
ਨਹੀਂ ਚੰਗੀ ਆ। ਹੁਣ ਤਾਂ ਉਹਦੇ ਕਹਿਣੋਂ ਜੇਰਾਂ ਜੂਰਾਂ ਪੈ ਗਈਆਂ, ਹੁਣ ਤਾਂ ਦੁੱਧ ਹੀ ਚੋਣਾ ਅਗਲੇ ਨੇ।
ਡਨ ਹੈ ਵੀਰ ਜੀ ਦੁੱਧ ਹੀ। ਹਾਂਜੀ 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 38,000 ਦੀ।
ਓਕੇ, 1,38,000 ਚੋਂ ਪਿਆਰ ਮੁਹੱਬਤ ਕਰ ਦਿਆਂਗੇ।
ਹਾਂਜੀ ਹਾਂ ਚਲੋ ਵੀਰ ਜੀ ਕਰ ਦਾਂਗੇ 19 21 ਕੋਈ।
ਤੇ ਇਹਦਾ ਕੀ ਲੇਖਾ ਜੋਖਾ?
ਇਹ ਵੀਰ ਜੀ ਸੂਈ ਜੇ, ਬੱਚਾ ਤੁਹਾਨੂੰ ਮੈਂ ਦਿਖਾਉਣਾ, ਬੱਚਾ ਲੱਗਾ ਜਾਂਦਾ ਥੱਲੇ ਪਹਿਲਾਂ ਹੀ।
ਓਕੇ
ਆਹ ਜੇ ਵੀਰ ਜੀ ਬੱਚਾ ਕੱਟੀ ਜੇ ਮਗਰ ਇਹਦੇ, ਇਹਨੂੰ ਕੋਈ 8 ਹੀ ਲਾ ਲੇ, ਕੋਈ ਭਾਵੇਂ 10 ਦੀ ਵੀ ਲਾ ਲੇ, ਹੈਗੀ ਤਾਂ ਇਹ ਚੂੰ ਚੂੰ ਕਰਦੀ ਹੈ ਤੇ ਕੂਲੀ ਆ।
ਓਕੇ, ਓ ਠੀਕ ਆ। ਹਫ਼ਤੇ ਤੋਂ 10 ਦਿਨਾਂ ਦੀ ਸੂਈ ਲਾ ਲੇ
ਅੱਜ ਹੀ ਵੀਰ ਜੀ ਆਈ, ਇਹ ਇੰਨਾ ਹੀ ਲਾ ਲੇ ਵੀਰ ਜੀ, ਕੋਈ ਵੱਧ ਵੀ ਦਿਹਾੜੀ ਲਾ ਲੂ ਸਾਨੂੰ ਤਾਂ ਵੀ ਕੋਈ ਗੱਲ ਨਹੀਂ ਆ।
ਤਾਂ ਵੀ ਕੋਈ ਫਰਕ ਨਹੀਂ ਪੈਂਦਾ ਵੀਰੇ।
ਹਾਂਜੀ ਮੈਲੇ ਤੇ ਇਹ ਲੱਗਣਾ ਜੇ ਨੇ, ਕਿਉਂਕਿ ਆਪਾਂ ਨੂੰ ਘਰ ਵਾਲਿਆਂ ਲਿਆਏ ਅੱਜ ਹੀ ਤੁਹਾਡੇ ਸਾਹਮਣੇ ਅੱਜ ਹੀ ਲਾਈ ਆਪਾਂ, ਤੇ ਲਈ ਆਪਾਂ ਦੋ ਡੰਗ ਚੋਗੇ ਜੇ ਇਹਨੂੰ ਤਸੱਲੀ ਨਾਲ ਚੋਗੇ ਵੀ ਜੀ ਫੇਰ ਲਈ ਆ।
ਹਾਂ, ਮੈਲੇ ਤੇ ਹਜੇ ਲੱਗੂਗੀ। ਹਾਂ, ਹੁਣੇ ਤਾਰੀ ਟੈਂਪੂ ਤੋਂ। ਓਕੇ, ਠੀਕ ਆ।
ਦੁੱਧ ਜੇ ਝੋਟੀ ਕੋ 13 ਕਿਲੋ ਤੋਂ ਬਾਹਰ ਹੀ, ਆਪਾਂ ਦੇਣੀ ਵੀਰ ਜੀ 12 ਕਿਲੋ ਕਰਕੇ।
ਓਕੇ, 12 ਕਿਲੋ ਦੁੱਧ ਜਿਹੜਾ ਮਰਜ਼ੀ ਆ ਜੇ।
ਜੇ ਤੇ ਮੇਰੇ ਘਰੇ ਚੋਊਗਾ ਵੀਰ ਜੀ ਕੋਈ, ਫੇਰ 12 ਤੋਂ ਬਾਹਰ ਚੋਏ, 13 ਵੀ ਚਵਾਨੂੰ 13.5 ਵੀ ਹੋ ਜਾਊਗਾ।
ਠੀਕ ਆ। ਕਿਆ ਦੁੱਧ ਨੂੰ ਬੜੀ ਖਰੀ ਆ।
ਮੈਂ ਨਾ ਵੀਰ ਜੀ ਝੂਠ ਵਾਲਾ ਕੰਮ ਆਪਾਂ ਕਰਨਾ ਨਹੀਂ, ਕਿਉਂਕਿ ਸੂਈ ਆ, ਅਗਲੇ ਨੇ ਚੋਕੇ ਖੜਨੀ।
ਹਾਂ,
ਤੇ ਜੇ ਆਨਲਾਈਨ ਜਿਹਨੇ ਖਾਣੀ ਵੀਰ ਜੀ, ਲਈ 12 ਕਿਲੋ ਠੰਡਾ ਦੁੱਧ ਹੋਊਗਾ।
ਚਵਾਈ ਬੜੀ,
ਕਿਆ ਬਾਤ ਆ, ਬੜੀ ਖਰੀ ਆ ਦੁੱਧ ਨੂੰ।
ਬਹੁਤ ਖਰੀ ਵੀਰ ਜੀ। ਤੇ ਚਵਾਈ ਵੀਰ ਜੀ, ਇਹਦਾ ਬੱਚਾ ਇਹਨੂੰ ਕੱਢ ਕੇ ਨਾ ਬੱਚਾ
ਜੋਦੇ ਕੱਢ ਖਾਂ ਬਾਹਰ ਇਹਨੂੰ ਵੀ।
ਚਵਾਈ ਕਿਤੇ ਲੱਗੀ ਸੰਧੂ ਸਾਹਿਬ, ਬਹੁਤ ਜ਼ਿਆਦੀ
ਲਾ ਕੇ ਦਿਖਾਉਣੇ ਆ। ਇਹ ਵੀ ਵੀਰ ਜੀ
ਚੋਣ
ਖਰੀ,
ਮੋਟਰ ਹੀ ਆ,
ਬਹੁਤ ਚੰਗਾ ਕਿਉਂਕਿ ਥਣ ਚੰਗਾ।
ਬੜੀ ਖਰੀ ਚਵਾਈ।
ਮੈਂ ਨਾ ਵੀਰ ਜੀ ਮੋਟਰ ਹੀ ਆ ਕੇ ਕਰਮ ਵਾਲੀ।
ਤੇ ਸੂਆ ਦੂਜਾ
ਦੂਜੇ ਸੂਏ ਕੱਟੀ ਜੇ ਵੀ।
ਠੀਕ ਹੈ, ਨਿੱਕਾ ਨਿੱਕਾ ਸਿੰਘ ਹਨਾ।
ਸਿੰਘ ਸੁੰਗ ਵੇਖੋ ਕਿਦਾਂ, ਬਹੁਤ ਕੁਆਲਿਟੀ ਦੀ ਲਈ ਆਪਾਂ ਇਧਰੋਂ ਜੇ ਪਰ।
ਹਾਂ ਨਹੀਂ ਠੀਕ ਆ, ਆਪਦੇ ਏਰੀਏ ਚੋਂ ਹੀ ਲਈ ਆ।
ਹਾਂ, ਲਈ ਇਧਰੋਂ ਹੀ ਆਪਾਂ, ਹਾਂ ਇਧਰੋਂ ਲਈ। ਹਾਂਜੀ,
ਧੰਨਵਾਦ ਰੱਬ ਦਾ। ਲਓ ਵੀ ਸੱਜਣੋ, ਸੂਆ ਦੂਜਾ, ਪਰ ਚੋਣ ਤਾਂ ਦੀ ਹੋਣੀ ਮੈਨੂੰ ਹੀ ਲੱਗਾ।
ਕਮਾਲਾ। ਬਿਲਕੁਲ ਵੀਰ ਜੀ ਬਿਲਕੁਲ।
ਥਣ ਵੇਖਿਓ ਸੱਜਣੋ।
ਠੰਡੀ ਵੀ ਬੜੀ ਕਰਮ ਵਾਲੀ ਨਾ।
ਓਕੇ,
ਛੱਡੋ ਬੱਚਾ ਇਹ ਥੱਲੇ ਵੀ।
ਕਿਆ ਬਾਤ ਆ। ਧਾਰਾਂ ਵਿਖਾ ਦਈਏ ਇਹਦੀਆਂ ਵੀ।
ਵਿਖਾ ਦਈਏ ਵੀਰ ਜੀ, ਵਿਖਾ ਦਈਏ, ਕਿਉਂਕਿ ਡਾਊਟ ਕਲੀਅਰ ਹੋ ਜਾਂਦਾ।
ਲਓ
ਕਿਸੇ ਭੈਣ ਭਰਾ ਆਨਲਾਈਨ ਮੰਗਾਉਣੀ ਉਹ ਤੇ ਪਤਾ ਤਾਂ ਉਹ ਚਵਾਈ ਖਰੀ ਆ ਕਿ ਨਹੀਂ, ਹੈ ਨਾ ਜੀ।
ਨਹੀਂ ਨਹੀਂ, ਸਿਆਣੀ ਗੱਲ, ਸਿਆਣੀ ਗੱਲ।
ਬਾਦਰ ਜੀ ਉਹ ਬਾਲਟੀ ਦਿਓ,
ਪਾਣੀ ਲਿਆ ਬਸ ਕਰ।
ਪਾਣੀ ਪਾ ਕੇ ਲਿਆਓ ਬਾਲਟੀ ਛੋਟੀ ਜਿਹੀ।
ਕੱਟੀ ਦਾ ਬੜਾ ਮੋਹ ਕਰਦੀ ਆ ਹਨਾ।
ਮੈਂ ਨਾ ਵੀਰ ਜੀ ਬਹੁਤ ਜ਼ਿਆਦਾ ਕੱਟੀ ਹੈ, ਬਹੁਤ ਠੰਡੀ ਵੀਰ ਜੀ, ਆਪ ਵੀ ਕੱਟੀ ਹੈ ਇਹਦੇ।
ਹਾਂ, ਇੱਕ ਦੋ ਹੈ।
ਹਾਂਜੀ ਹਾਂਜੀ ਹਾਂਜੀ, ਦੋ ਮਈਆਂ
ਓਕੇ, ਦੋਵਾਂ ਮਗਰੀ ਅੱਜ ਕੱਟੀਆਂ।
ਦੋਵਾਂ ਦੇ ਮਗਰ ਕੱਟੀਆਂ ਵੀਰ ਜੀ।
ਹਾਂ, ਆ ਵੀ ਝੋਟੀ ਨਗੀਨਾ।
ਦੋ ਦੋ ਮਈਆਂ ਦੇਣੀਆਂ ਸੀਗੇ, ਇੱਕ ਫਰੀ।
ਹਾਂ, ਇੱਕ ਦੇ ਨਾਲ ਇੱਕ ਫਰੀ।
ਇਹ ਮਾਰ ਦੇ ਧਾਰਾ ਮਾਰ ਦੇ, ਫੜੀ ਜਾਈ।
ਸੱਜਣੋ ਪਸਮੇ ਆਈ ਤੇ ਬਹਾਦਰ ਤੋਂ ਕੱਟੀ ਸੋ। ਬੱਲੇ ਉਹ ਜਵਾਨਾ ਤੇਰੇ, ਬੱਲੇ ਉਹ ਜਵਾਨਾ ਤੇਰੇ, ਬੱਲੇ ਉਹ ਜਵਾਨਾ ਤੇਰੇ, ਬੱਲੇ ਉਹ ਜਵਾਨਾ ਤੇਰੇ।
ਫੜ ਛੱਡ ਬਹਾਦਰ, ਫੜੀ ਛੱਡ, ਕੋਈ ਨਹੀਂ ਫੜੀ ਛੱਡ। ਬਹਾਦਰ ਤੋਂ ਕੱਟੀ ਤਕੜੀ ਆ।
ਤਗੜੀ ਆ, ਧਾਰ ਧੂਰ ਤੇ ਵੀ ਲੱਗੀ ਆ।
ਮੈਂ ਨਾ ਵੀਰ ਜੀ ਬਹੁਤ ਮਿੱਠੀ ਇਹ ਵੀ ਕੱਟੀ। ਜਿਹੜੀ ਇਧਰੋਂ ਲੈਣੀ ਵੀਰ ਜੀ ਆਪਾਂ ਖਰੀ ਲੈਣੀ ਫੁੱਲ, ਜਿਹੜੀ ਇਧਰੋਂ ਲੈਣੀ ਆਪਾਂ ਵੀ ਜਿਹੜਾ ਮਤਲਬ ਵੀ ਲਾਹਮੇ ਵਾਲੀ ਨਾ ਹੋਵੇ।
ਮੈਂ ਨਾ ਦੁੱਧ ਨੂੰ ਕਿੱਡੀ ਖਰੀ ਆ। ਓਕੇ,
ਚਵਾਈ ਵੇਖੋ ਇਹਦੀ ਵੀਰ ਜੀ ਕਿੱਦਾਂ ਮੋਟਰ ਵਰਗੀ ਆ।
ਕਿਆ ਬਾਤ ਆ।
ਮਗਲੇ ਦੀਆਂ ਮਾਰਦੇ।
ਨੇ ਥਾਣ ਹੀ ਦੱਸਦਾ ਇਹਦਾ ਹਨਾ, ਵੀ ਚੋਣ ਚੋਣ ਹੀ ਲੱਗਾ ਹਨਾ।
ਛੱਡੀ ਉਹਦੇ। ਬਹੁਤ ਵੀਰ ਜੀ ਠੰਡੀ ਆ,
ਆ ਜਾ ਪੁੱਤ ਆ ਜਾ। ਬਹਾਦਰ ਨਾਲ ਪ੍ਰੇਮ ਕਰਦੀ ਨਾ ਵੀ ਕੱਟੀ ਨਾ ਘੁਲਦਾ। ਵਾਕਿਆ ਹੀ
ਬਹੁਤ ਪੋਲੀ ਵੀਰ ਜੀ,
ਜ਼ਿਆਦਾ ਹੀ ਪੋਲੀ ਆ।
ਬਹੁਤ ਜ਼ਿਆਦੀ ਵੀਰ ਜੀ ਚੰਗੀ ਆ,
ਓਕੇ
ਤੇ ਠੰਡੀ ਵੀ ਬੜੀ ਆ
ਠੀਕ ਆ। ਇਹ ਕਿੰਨੇ ਦੀ ਦੇ ਦੇਣੀ ਸ਼ਾਹ?
ਵੀਰ ਜੀ। ਇਹ ਵੀ ਉੜਦੀਆਂ ਵਾਲੇ ਭਾਈ ਆ। ਕੱਟੀ ਦੇ ਜਿੱਦਾਂ ਦੀ ਹੈਗੀ ਵੀਰ ਜੀ, ਭਾਵੇਂ ਲੱਖੋਂ ਬਾਹਰ ਵੀ ਮੰਗ ਲਈਏ ਚਲੋ ਮਿਲ ਜਾਣਗੇ, ਪਰ ਵੀਰ ਜੀ ਇਹ ਸਿਰਫ ਦੇਣੀ ਆ, ਸਿਰਫ ਤੇ ਸਿਰਫ ਦੇਣੀ ਆ ਇਹ 97,000 ਦੀ।
ਹਾਂਜੀ ਓਕੇ, 90 ਤੇ 7, 97,000 ਦੀ।
ਹਾਂਜੀ ਬਿਲਕੁਲ,
ਤੇ ਪਿਆਰ ਮੁਹੱਬਤ
95 ਦੀ ਦੇ ਦਾਂਗੇ ਯਾਰ, ਭਰਾ ਨੇ ਸਾਡੇ 95,000 ਦੀ ਦੇ ਦੇ।
95,000 ਦੀ। ਬਾਕੀ ਅਗਲਾ ਫੋਨ ਲਾਵੇ।
ਫੋਨ ਲਾਵੇ ਵੀਰ ਜੀ। ਬਾਕੀ ਵੀਰ ਜੀ
ਇਹਦੀ ਕੱਟੀ ਨੇੜੇ ਕਰਦੇ।
ਕੱਟੀ ਅੱਗੇ ਬੰਦ ਹੋ ਜੀ, ਹੁਣੇ ਆਈ ਅਰੇ। ਹੁਣ ਵੀਰ ਜੀ ਵੇਖੋ ਉਤਰੋਂ ਮੰਡੀ ਚੰਗੀ ਤਰ੍ਹਾਂ ਥਣ ਬਹੁਤ ਜ਼ਿਆਦਾ ਥਣ ਦੀ।
ਹਾਂ
ਬਾਕੀ ਵੀਰ ਜੀ ਆਪਾਂ ਡੰਗਰ ਜਿਹੜਾ ਵੀ ਲੈਣਾ ਚਵਾਈ ਦਾ ਮਾੜਾ ਨੀ ਲੈਣਾ, ਚਵਾਈ ਦੀ ਲੈਣੀ ਫੁੱਲ ਖਰੀ ਮੈਂ।
ਹਾਂ, ਚਵਾਈ ਆਪਦੀ ਕਰਕੇ ਲਵੇ। ਠੀਕ ਆ ਜੀ।
ਹਾਂਜੀ ਹਾਂਜੀ,
ਧੰਨਵਾਦ ਆ ਸੱਜਣੋ।
ਆਹੋ ਵੀ ਜੀ, ਦੋ ਆਪਣੇ ਕੋਲ ਝੋਟੀਆਂ। ਹਾਂਜੀ, ਬਾਕੀ ਮਾਈਆਂ ਉਹ ਝੋਟੀਆਂ ਆਈਆਂ ਤਿੰਨ ਹੋਰ, ਪਰ ਉਹ ਦਿਹਾੜੀ ਖਲੋ ਕੇ ਪਾਵਾਂਗੇ, ਆਪਾਂ ਚੋਈਆਂ ਨਹੀਂ ਇਹ ਦੋ ਡੰਗੋ।
ਹਾਂ ਹਾਂ, ਹਜੇ ਤਸੱਲੀ ਕਰਨਗੇ।
ਹਾਂ
ਲਓ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਇਸ ਵੇਲੇ ਭਰਾ ਕੋਲੇ ਸੀਗੇ ਦੋ ਵਹੀਂ ਪੁਈ।
ਹਾਂਜੀ,
ਐਡਰੈਸ ਲੈਤਾ ਤੁਹਾਨੂੰ ਸਾਰੀ ਜਿੰਨੀ ਜੋਗੇ ਸੀ ਪ੍ਰੋਪਰ ਤਸੱਲੀ ਕਰਾਈ ਆ, ਬਾਕੀ ਅਗਲੀ ਕਾਰਵਾਈ ਤੁਸੀਂ ਕਰ ਲੈਣੀ ਆ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ। ਠੀਕ ਆ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਜੀ, ਸਤਿ ਸ਼੍ਰੀ ਅਕਾਲ।